ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। P R C centre Mohali ਦੇ ਵਿੱਚ ਦੋ ਹਜ਼ਾਰ ਪੱਚੀ ਦੇ ਲਈ ਭਰਤੀ ਆ ਚੁੱਕੀ ਹੈ ਜੀ। ਪੋਸਟਾਂ ਕਲਰਕ ਦੇ ਲਈ ਰਹਿਣ ਵਾਲੀਆਂ ਹਨ ਜੀ। ਏਜ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਅਠਾਰਾਂ ਸਾਲ ਤੋਂ ਲੈ ਕੇ ਪੰਤਾਲੀ ਸਾਲ ਤੱਕ ਮੰਗੀ ਗਈ ਹੈ ਜੀ। ਇਸ ਪੋਸਟ ਦੇ ਲਈ ਕੋਈ ਫੀਸ ਨਹੀਂ ਲੱਗਣ ਵਾਲੀ ਜੀ ਅਤੇ ਜੋ ਐਪਲੀਕੇਸ਼ਨ ਹਨ, ਉਹ ਆਫਲਾਈਨ ਅਪਲਾਈ ਹੋਣਗੀਆਂ ਜੀ। ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ ਵਿੱਚ ਦਿੰਦੇ ਹਾਂ ਜੀ, ਕੌਣ ਕੌਣ ਇਸ ਪੋਸਟ ਨੂੰ ਅਪਲਾਈ ਕਰ ਸਕਦਾ ਹੈ, ਕੀ ਕੁਆਲੀਫਿਕੇਸ਼ਨ ਰਹਿਣ ਵਾਲੀ ਹੈ ਇਸ ਪੋਸਟ ਦੇ ਲਈ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਅਤੇ ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਦੇ ਹੋਏ ਆਲ ਦਾ ਬਟਨ ਪ੍ਰੈਸ ਕਰਨਾ ਜੀ, ਤਾਂ ਜੋ ਸਭ ਤੋਂ ਪਹਿਲਾਂ ਤੁਹਾਨੂੰ ਸਹੀ ਅਤੇ ਸਟੀਕ ਜਾਣਕਾਰੀ ਮਿਲ ਸਕੇ ਅਤੇ ਤੁਸੀਂ ਪੋਸਟਾਂ ਨੂੰ ਅਪਲਾਈ ਕਰ ਸਕੋ। ਤਾਂ ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, ਇਹ ਵੈਕੈਂਸੀ ਕਲਰਕ ਦੀ ਰਹਿਣ ਵਾਲੀ ਹੈ ਜੀ। P R C centre Mohali ਦੇ ਲਈ ਐਪਲੀਕੇਸ਼ਨ ਦੀ ਮੰਗ ਕੀਤੀ ਜਾਂਦੀ ਹੈ ਜੀ, ਜੋ ਕਿ ਐਪਲੀਕੇਸ਼ਨ ਹਨ ਆਫਲਾਈਨ ਰਹਿਣ ਵਾਲੀਆਂ ਹਨ ਜੀ। ਇਸ ਪੋਸਟ ਦੇ ਲਈ ਪੋਸਟ ਦਾ ਨਾਮ ਹੈ ਜੀ ਕਲਰਕ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਕੁਆਲੀਫਿਕੇਸ਼ਨ ਵਿੱਚ ਕੈਂਡੀਡੇਟ ਦੇ ਲਈ ਗ੍ਰੈਜੂਏਸ਼ਨ ਮੰਗੀ ਗਈ ਹੈ ਜੀ। ਜੋ ਕੈਂਡੀਡੇਟ ਗ੍ਰੈਜੂਏਸ਼ਨ ਹਨ, ਉਹੀ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਜੀ। ਐਕਸਪੀਰੀਅੰਸ ਇਹਦੇ ਵਿੱਚ ਕੰਪਿਊਟਰ ਤੇ ਅਕਾਊਂਟ ਦੀ ਨੌਲੇਜ ਹੋਣੀ ਚਾਹੀਦੀ ਜੀ ਕੈਂਡੀਡੇਟ ਨੂੰ ਅਤੇ ਸੈਲਰੀ ਇਹਦੇ ਵਿੱਚ ਇੱਕੀ ਹਜ਼ਾਰ ਪ੍ਰਤੀ ਮੰਥ ਪੇਮੈਂਟ ਮਿਲਣ ਵਾਲੀ ਹੈ ਜੀ। ਪੰਜਾਬ ਦੇ ਮੁੰਡੇ ਤੇ ਕੁੜੀਆਂ ਦੋਨਾਂ ਲਈ ਭਰਤੀ ਰਹਿਣ ਵਾਲੀ ਹੈ ਜੀ। ਮੁੰਡੇ ਤੇ ਕੁੜੀਆਂ ਦੋਨੇ ਹੀ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਜੀ। ਬਹੁਤ ਵਧੀਆ ਮੌਕਾ ਆ ਚੁੱਕਿਆ ਜੀ ਇਸ ਪੋਸਟ ਨੂੰ ਅਪਲਾਈ ਕਰਨ ਦਾ, ਜੋ ਕੈਂਡੀਡੇਟ ਕਲਰਕ ਦੀ ਨੌਕਰੀ ਕਰਨਾ ਚਾਹੁੰਦੇ ਹਨ। ਇਸ ਪੋਸਟ ਦੇ ਲਈ ਏਜ ਦੀ ਗੱਲ ਕਰੀਏ ਤਾਂ ਏਜ ਦੇ ਵਿੱਚ ਅਠਾਰਾਂ ਸਾਲ ਤੋਂ ਲੈ ਕੇ ਪੰਤਾਲੀ ਸਾਲ ਦੇ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਤੇ ਜੋ ਸਰਵਿਸਮੈਨ ਹਨ, ਉਹਨਾਂ ਦੀ ਉਮਰ ਪੰਜਾਹ ਸਾਲ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ, ਉਹ ਸਰਵਿਸਮੈਨ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਜੀ। ਦੋਸਤੋ, ਪੱਚੀ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਇਹਨਾਂ ਦੇ ਪਤੇ ਤੁਸੀਂ ਐਪਲੀਕੇਸ਼ਨ ਨੂੰ ਭੇਜਣਾ ਜੀ। ਜੋ ਡਾਕੂਮੈਂਟ ਹਨ, ਉਹਨਾਂ ਦੀ ਕਾਪੀਸ ਲਗਾ ਕੇ ਤੇ ਇਹਨਾਂ ਦੇ ਐਡਰੈਸ ਉੱਤੇ ਤੁਸੀਂ ਭੇਜ ਸਕਦੇ ਹੋ ਜੀ। ਇਹਨਾਂ ਦਾ ਐਡਰੈਸ ਹੈ ਜੀ Director, Paraplegic Rehabilitation Centre, Sector ਛਪੰਜਾ, ਫੇਜ਼ ਛੇ, ਡਿਸਟ੍ਰਿਕਟ ਮੋਹਾਲੀ। ਪੱਚੀ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਇਹਨਾਂ ਐਪਲੀਕੇਸ਼ਨ ਨੂੰ ਭੇਜਣਾ ਜੀ। ਜੋ ਆਫਲਾਈਨ ਜੋ ਐਪਲੀਕੇਸ਼ਨ ਹਨ, ਉਹ ਆਫਲਾਈਨ ਹੀ ਭਰੀਆਂ ਜਾਣਗੀਆਂ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਟੈਲੀਫੋਨ ਨੰਬਰ ਜ਼ੀਰੋ ਇੱਕ ਸੱਤ ਦੋ ਬਾਈ ਪੱਚੀ ਪੈਂਤੀ ਦੋ ਤੇ ਸੰਪਰਕ ਕਰ ਸਕਦੇ ਹੋ ਜੀ। ਦੋਸਤੋ, ਇਸ ਪੋਸਟ ਨੋਟੀਫਿਕੇਸ਼ਨ ਸਾਡੇ WhatsApp channel ਤੇ ਹੈ ਜੀ। ਤੁਸੀਂ WhatsApp channel ਤੇ ਜਾ ਕੇ ਨੋਟੀਫਿਕੇਸ਼ਨ ਚੰਗੀ ਤਰੀਕੇ ਨਾਲ ਪੜ੍ਹਨ ਤੋਂ ਬਾਅਦ ਹੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ ਜੀ। ਜੋ WhatsApp channel ਦਾ ਲਿੰਕ ਹੈ, ਉਹ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ ਜੀ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।